ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਅੱਜ ਆਪਾਂ ਤੁਹਾਡੇ ਨਾਲ ਝੋਨੇ ਦੀਆਂ ਤਿੰਨ ਕਿਸਮਾਂ, ਜਿਹੜੀਆਂ ਕਿ ਪਿਛਲੇ ਦੋ ਤਿੰਨ ਸਾਲਾਂ ਤੋਂ ਆਪਣੇ ਏਰੀਏ ਦੇ ਵਿੱਚ ਜਾਂ ਬਹੁਤ ਵਧੀਆ ਝਾੜ ਦੇ ਰਹੀਆਂ ਨੇ। ਇਹ ਤਿੰਨ ਕਿਸਮਾਂ ਆਪਣੇ ਇਹਨਾਂ ਵਿੱਚ ਨਾ ਤਾਂ ਡਿੱਗਣ ਦੀ ਸਮੱਸਿਆ ਆਉਂਦੀ ਏ ਤੇ ਨਾ ਹੀ ਇਹਨਾਂ ਵਿੱਚ ਕੋਈ ਬਹੁਤੀ ਬਿਮਾਰੀ ਪੈਂਦੀ ਏ, ਤੇ ਇੱਕ ਆਪਣੇ ਦਰਮਿਆਨੇ ਸਮੇਂ ਵਿੱਚ, ਯਾਨੀ ਕਿ ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ ਦਿਨਾਂ ਦੇ ਵਿੱਚ ਪੱਕਣ ਵਾਲੀਆਂ ਵੈਰਾਈਟੀਆਂ ਨੇ। ਕਿਉਂਕਿ ਇਸ ਵਾਰ ਜਿਹੜੇ ਆਪਣੇ ਪੰਜਾਬ ਜਾਂ ਹਰਿਆਣੇ ਦੇ ਵਿੱਚ ਫੂਸਾ ਝੋਨਾ, ਪੀਲੀ ਫੂਸਾ ਜਾਂ ਵੈਰਾਈਟੀਆਂ ਜਿਹੜੀਆਂ ਆਪਣੇ ਲੰਮੇ ਸਮੇਂ ਲੈਣ ਵਾਲੀਆਂ ਵੈਰਾਈਟੀਆਂ, ਤਕਰੀਬਨ ਬਹੁਤ ਕਿਸਾਨ ਵੀਰ ਘੱਟ ਏਰੀਏ ਦੇ ਵਿੱਚ, ਯਾਨੀ ਕਿ ਨਾ ਮਾਤਰ ਇਸ ਵਾਰ ਲੱਗਣ ਜਾ ਰਹੀ ਹੈ। ਤੇ ਇਸ ਦੇ ਬਦਲੇ ਦੇ ਵਿੱਚ ਆਪਣੇ ਕਿਸਾਨ ਵੀਰ ਇਹਨਾਂ ਤਿੰਨਾਂ ਵੈਰਾਈਟੀਆਂ ਵੱਲ ਜੇਕਰ ਵੈਰਾਈਟੀਆਂ ਆਪਣੇ ਕਿਸਮਾਂ ਲਗਾਉਂਦੇ ਨੇ ਆਪਣੇ ਖੇਤਾਂ ਦੇ ਵਿੱਚ, ਤਾਂ ਇਹਨਾਂ ਦਾ ਬਹੁਤ ਵਧੀਆ ਆਪਾਂ ਬੰਪਰ ਝਾੜ ਲੈ ਸਕਦੇ ਹਾਂ। ਇਹਨਾਂ ਦੀ ਆਪਣੇ ਪੱਕਣ ਦੀ ਦਿਨ, ਪੱਕਣ ਦਾ ਸਮਾਂ ਤੇ ਕਿੰਨਾ ਝਾੜ ਆਪਣਾ ਇਹਨਾਂ ਦਾ ਝਾੜ ਵੱਧ ਤੋਂ ਵੱਧ ਆ ਸਕਦਾ ਹੈ ਤੇ ਕਿਹੜੀ ਕਿਹੜੀ ਵੈਰਾਈਟੀ ਹੈ, ਇਸ ਬਾਰੇ ਆਪਾਂ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਸਭ ਤੋਂ ਪਹਿਲਾਂ ਹੈਗੀ ਜੀ ਵੈਰਾਈਟੀ ਜਿਹੜੀ ਕਿ ਆਪਣੇ ਪ੍ਰਾਈਵੇਟ ਕਿਸਮ ਹੈ supreme ਇੱਕ ਸੌ ਦਸ, ਤੇ ਇਹ ਆਪਣੀ ਇੱਕ ਪ੍ਰਾਈਵੇਟ ਕਿਸਮ ਹੈ ਸੁਪਰੀਮ। ਇਹਨੂੰ ਆਪਣੀ ਲਾਂਚ ਕਰਨ ਵਾਲੀ, ਯਾਨੀ ਕਿ ਜਨਮਦਾਤਾ ਜੇਕਰ ਆਪਾਂ ਮੰਨੀਏ ਤਾਂ ਸੁਪਰੀਮ ਇੱਕ ਸੌ ਦਸ ਝੋਨੇ ਨੂੰ ਲਾਂਚ ਕਰਨ ਵਾਲੀ ਸੁਪਰੀਮ ਕੰਪਨੀ। ਬਾਕੀ ਹੁਣ ਹੋਰ ਵੀ ਕਈ ਫਰਮਾਂ ਦਾ ਬੀਜ ਤਿਆਰ ਕਰਦੀਆਂ, ਜਿਵੇਂ ਕਰਨਾਲ ਆ ਗਈ ਆਪਣੀ, ਜਨਕ ਦਾ ਆਪਣਾ ਜਾਂ ਪ੍ਰਭਾਤ ਆ ਗਈ, ਹੋਰ ਕਈ ਕੰਪਨੀਆਂ ਤੋਂ ਬੀਜ ਤਿਆਰ ਕਰਦੀਆਂ ਨੇ। ਬਾਕੀ ਆਪਣੇ ਪੱਕੇ ਬਿੱਲ ਦੇ ਬੀਜ ਲਓ, ਓਰੀਜਨਲ ਬੀਜ ਹੋਵੇ। ਬਾਕੀ ਵਧੀਆ ਵੈਰਾਈਟੀ ਹੈ supreme ਇੱਕ ਸੌ ਦਸ ਝੋਨਾ। ਤਾਂ ਇਹਦੇ ਜਿਹੜਾ ਆਪਣੇ ਪੱਕਣ ਦਾ ਸਮਾਂ ਹੈਗਾ ਜੀ, ਸੁਪਰੀਮ ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ ਦਿਨਾਂ ਦੇ ਵਿੱਚ ਪੱਕਣ ਦਾ ਸਮਾਂ ਹੈ। ਬਾਕੀ ਥੋੜ੍ਹਾ ਕੁ ਜ਼ਮੀਨ ਦੇ ਹਿਸਾਬ ਦੇ ਨਾਲ ਆਪਾਂ ਕੋਈ ਦੋ ਚਾਰ ਦਿਨਾਂ ਦਾ ਵੱਧ ਘੱਟ ਹੋ ਸਕਦਾ, ਕਿਉਂਕਿ ਜਿੰਨੇ ਆਪਣੀਆਂ ਡਾਕਰ ਜ਼ਮੀਨਾਂ, ਭਾਰੀਆਂ ਜ਼ਮੀਨਾਂ ਦੇ ਵਿੱਚ ਥੋੜ੍ਹਾ ਕੁ ਸਮਾਂ ਆਪਣੀਆਂ ਕਣਕ ਚਾਹੇ ਲਾ ਲਓ ਚਾਹੇ ਝੋਨਾ ਲਾ ਲਓ, ਥੋੜ੍ਹਾ ਕੁ ਦੋ ਚਾਰ ਦਿਨ ਸਮਾਂ ਵੱਧ ਲੈਂਦੀਆਂ ਨੇ। ਅਤੇ ਜਿਹੜੀ ਇਹਦੀ ਲੁਆਈ ਦਾ ਸਮਾਂ ਤਕਰੀਬਨ ਆਪਾਂ ਪੰਦਰਾਂ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਆਪਾਂ ਇਸ ਨੂੰ ਲਗਾ ਸਕਦੇ ਹਾਂ। ਬਾਕੀ ਜਿਹੜਾ ਸਹੀ ਸਮਾਂ ਮੰਨੀਏ ਆਪਾਂ ਤਾਂ ਵੀਹ ਜੂਨ ਤੋਂ ਲੈ ਕੇ ਆਪਾਂ ਪੱਚੀ ਜੂਨ ਤੱਕ ਜੇਕਰ ਲਗਾਉਣੇ ਆ ਤਾਂ ਇਹਦਾ ਬਹੁਤ ਵਧੀਆ ਝਾੜ, ਨਾ ਕੋਈ ਬਿਮਾਰੀ ਪੈਂਦੀ ਏ, ਬਹੁਤ ਵਧੀਆ ਆਪਾਂ ਝਾੜ ਲੈ ਸਕਦੇ ਹਾਂ। ਤਾਂ ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ ਦਿਨਾਂ ਦੇ ਵਿੱਚ ਆਪੇ ਪੱਕਣ ਵਾਲੀ ਇਹ ਵੈਰਾਈਟੀ ਏ। ਇਹਦਾ ਝਾੜ ਦੀ ਗੱਲ ਕਰੀਏ, ਤਕਰੀਬਨ ਆਪਣੇ ਝਾੜ ਛੱਤੀ ਕੁਇੰਟਲ ਤੋਂ ਲੈ ਕੇ ਚਾਲੀ ਕੁਇੰਟਲ ਤੱਕ ਇਸ ਵੈਰਾਈਟੀ ਦਾ ਝਾੜ ਆ ਸਕਦਾ। ਬਾਕੀ ਆਪਣੀ ਮਿਹਨਤ, ਮੌਸਮ, ਕਿਉਂਕਿ ਮੌਸਮ ਬਹੁਤ ਡਿਪੈਂਡ ਕਰਦਾ ਆਪਣੇ ਝਾੜ 'ਤੇ, ਬਾਕੀ ਆਪਣੇ ਮਿੱਟੀ 'ਤੇ। ਜਿਹੜੇ ਵੀਰ ਵੀ ਵੈਰਾਈਟੀ ਲਾਉਣਾ ਚਾਹੁੰਦੇ ਨੇ, ਪਹਿਲਾਂ ਆਪਣੇ ਜਿਹੜੇ ਨਵੇਂ ਨੇ, ਪਿਛਲੀ ਵਾਰ ਆਪਾਂ ਟਰਾਇਲ ਨਹੀਂ ਕੀਤਾ ਜਾਂ ਨਹੀਂ ਲਗਾਈ, ਉਹ ਆਪਣੇ ਖੇਤਾਂ ਦੇ ਵਿੱਚ ਤਕਰੀਬਨ ਆਪਣਾ ਦੋ ਤਿੰਨ ਕਿੱਲਿਆਂ ਦੇ ਵਿੱਚ ਆਪਣਾ ਟਰਾਇਲ ਕਰਕੇ ਦੇਖਣ। ਜੇਕਰ ਵੈਰਾਈਟੀ ਇਹ ਵਧੀਆ ਪਰਫੋਰਮੈਂਸ ਕਰਦੀ, ਵਧੀਆ ਝਾੜ ਦਿੰਦੀ, ਤਾਂ ਅਗਲੇ ਆਪਣੇ ਸਾਲ ਆਪਣੇ ਖੇਤਾਂ ਵਿੱਚ ਇਹ ਆਪਣਾ ਏਰੀਆ ਵਧਾ ਸਕਦੇ ਨੇ। ਬਾਕੀ ਇਹਦੇ ਵਿੱਚ ਵੈਰਾਈਟੀ ਵਿੱਚ ਬਿਮਾਰੀ ਬਹੁਤ ਘੱਟ ਪੈਂਦੀ ਹੈ, ਡਿੱਗਣ ਦੀ ਸਮੱਸਿਆ ਬਹੁਤ ਘੱਟ ਹੈ। ਤਾਂ ਇਹ ਆਪਾਂ ਪੰਦਰਾਂ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਆਪਾਂ ਲਗਾ ਸਕਦੇ ਹਾਂ। ਤੇ ਜਿਹੜੀ ਆਪਣੀ ਪਨੀਰੀ ਦੀ ਉਮਰ ਤਕਰੀਬਨ ਆਪਾਂ ਤੀਹ ਤੋਂ ਪੈਂਤੀ ਦਿਨਾਂ ਦੇ ਵਿੱਚ ਲਗਾਉਣੇ ਆ। ਇਹ ਚਾਹੇ ਆਪਣੀ supreme ਇੱਕ ਸੌ ਦਸ ਹੈ, ਚਾਹੇ ਆਪਣੇ ਪੀ ਇੱਕ ਸੌ ਇਕੱਤੀ ਜਾਂ ਹੋਰ ਵੀ ਕਈ ਵੈਰਾਈਟੀਆਂ ਨੇ ਜਿਹੜੀਆਂ ਆਪਣੇ ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ ਦਿਨਾਂ ਦੇ ਵਿੱਚ ਪੱਕਦੀਆਂ ਨੇ। ਜੇਕਰ ਆਪਾਂ ਵੱਡੀ ਉਮਰ ਦੀ ਕਰਕੇ ਪਨੀਰ ਲਗਾਉਣੇ ਆ ਤਾਂ ਉਹਦੇ ਨਾਲ ਆਪਣਾ ਝਾੜ ਘਟਦਾ। ਇਸ ਕਰਕੇ ਆਪਾਂ ਤੀਹ ਤੋਂ ਪੈਂਤੀ ਦਿਨਾਂ ਦੇ ਵਿੱਚ ਆਪਾਂ ਇਹ ਪਨੀਰ ਲਗਾਉਣੇ ਆ ਤਾਂ ਆਪਣਾ ਝਾੜ ਬਹੁਤ ਵਧੀਆ ਆਉਂਦਾ ਹੈ। ਇਸ ਤੋਂ ਅਗਲੀ ਵੈਰਾਈਟੀ ਆਉਂਦੀ ਜੀ ਆਪਣੀ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ, ਜਿਹੜੀ ਕਿ ਆਪਣੇ ਪੀ ਇੱਕ ਸੌ ਚੌਦਾਂ ਦੀ ਸੋਧ ਕੀਤੀ ਹੋਈ ਹੈ। ਇਹਦੀ ਆਪਣੀ ਮੁੰਜਰ ਲੰਮੀ, ਦਾਣੇ ਲੰਮੇ ਤੇ ਚਮਕਦਾਰ ਹੁੰਦੇ ਨੇ। ਬਹੁਤ ਵਧੀਆ ਵੈਰਾਈਟੀ ਹੈ। ਪਿਛਲੇ ਸਾਲ ਯਾਨੀ ਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਆਪਣੇ ਲਾਉ ਸ਼ੁਰੂ ਹੋਈ ਸੀ, ਪਿਛਲੇ ਸਾਲ ਵੀ ਬਹੁਤ ਏਰੀਏ ਵਿੱਚ ਲੱਗੀ ਸੀ ਤੇ ਇਸ ਵਾਰੀ ਵੀ ਆਪਣੇ ਪੀ ਇੱਕ ਸੌ ਇਕੱਤੀ ਵੈਰਾਈਟੀ ਬਹੁਤ ਏਰੀਏ ਦੇ ਵਿੱਚ ਲੱਗਣ ਜਾ ਚੁੱਕੀ ਹੈ, ਜਾ ਜਾ ਰਹੀ ਹੈ, ਯਾਨੀ ਕਿ supreme ਇੱਕ ਸੌ ਦਸ ਝੋਨਾ ਵੀ ਤੇ ਪੀ ਇੱਕ ਸੌ ਇਕੱਤੀ ਵੈਰਾਈਟੀ ਵੀ, ਕਿਉਂਕਿ ਜਿਹੜਾ ਆਪਣਾ ਫੂਸਾ ਝੋਨਾ ਬੰਦ ਹੋਣ ਦੇ ਕਾਰਨ ਜਾਂ ਬਹੁਤ ਘੱਟ ਏਰੀਏ ਦੇ ਵਿੱਚ ਲੱਗਣ ਦੇ ਕਾਰਨ ਆਪਣੇ ਕਿਸਾਨ ਵੀਰ ਇਹ ਜਿਹੜੇ ਜਿਹੜੇ ਘੱਟ ਸਮੇਂ 'ਚ ਲੈਣ ਵਾਲੀਆਂ ਵੈਰਾਈਟੀਆਂ ਪਾਸੇ ਵੱਧ ਰਹੇ ਨੇ। ਤਾਂ ਇਹ ਵੈਰਾਈਟੀ ਵੀ ਆਪਣੇ ਇੱਕ ਦਰਮਿਆਨੇ ਸਮੇਂ ਵਿੱਚ ਯਾਨੀ ਕਿ ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ, ਯਾਨੀ ਕਿ ਝੋਨੇ ਦੀ ਲਵਾਈ ਤੋਂ, ਪਨੀਰੀ ਦੀ ਲਵਾਈ ਤੋਂ ਲੈ ਕੇ ਇੱਕ ਸੌ ਦਸ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਤਾਂ ਇਹ ਆਪਾਂ ਜਿਵੇਂ ਆਪਣੇ ਪੀ ਇੱਕ ਸੌ ਚੌਦਾਂ ਦੇ ਵਿੱਚ ਝੁਲਸ ਰੋਗ ਯਾਨੀ ਕਿ ਪੱਕਣ ਸਮੇਂ ਵਿੱਚ ਜੇ ਵੜਨ ਲੱਗ ਪੈਂਦਾ ਸੀ, ਉਹਦੇ ਵਿੱਚ ਇਹ ਬਿਮਾਰੀ ਨਹੀਂ ਆਉਂਦੀ, ਕਿਉਂਕਿ ਜਿਹੜੀ ਵੈਰਾਈਟੀ ਹੈ ਦਸ ਤਰ੍ਹਾਂ ਦੇ ਜਿਹੜੇ ਆਪਣੇ ਝੁਲਸ ਰੋਗ ਦੇ ਜੀਵਾਣੂ ਨੇ ਉਹਨਾਂ ਦੇ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਹੈ। ਡਿੱਗਣ ਦੀ ਸਮੱਸਿਆ ਬਹੁਤ ਘੱਟ ਹੈ, ਇੱਕ ਸੌ ਦਸ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਟੋਟਲ ਸਮਾਂ ਜੇਕਰ ਆਪਾਂ ਮੰਨੀਏ ਤਾਂ ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ ਦਿਨਾਂ ਦੇ ਵਿੱਚ ਇਹ ਪੱਕ ਕੇ ਤਿਆਰ ਹੁੰਦੀ ਹੈ। ਬਿਮਾਰੀ ਬਹੁਤ ਘੱਟ ਪੈਂਦੀ ਹੈ, ਇਸ ਦਾ ਪਰਾਲ ਬਹੁਤ ਘੱਟ ਬਣਦਾ। ਜਦੋਂ ਆਪਣਾ ਕੰਬਾਈਨ ਵੱਢਦੀ ਹੈ ਤੇ ਪਿੱਛੇ ਦਾ ਫੂਸ ਜਾਂ ਪਰਾਲ ਬਣਦਾ ਬਹੁਤ ਘੱਟ ਹੁੰਦਾ। ਇਹਦੀ ਜਿਹੜੀ ਹਾਈਟ ਹੈ ਇੱਕ ਸੌ ਗਿਆਰਾਂ ਸੈਂਟੀਮੀਟਰ ਕੱਦ ਹੈ, ਜਿਹੜਾ ਆਪਣੇ supreme ਇੱਕ ਸੌ ਦਸ ਝੋਨੇ ਥੋੜ੍ਹਾ ਕੁ ਕੱਦ ਹਾਈਟ ਜ਼ਿਆਦਾ ਹੁੰਦੀ ਹੈ, ਪਰ ਡਿੱਗਣ ਦੀ ਸਮੱਸਿਆ ਉਹਦੇ ਵਿੱਚ ਵੀ ਬਹੁਤ ਘੱਟ ਹੈ, ਯਾਨੀ ਕਿ ਨਾ ਮਾਤਰ ਡਿੱਗਦਾ। ਤੇ ਇਹਦੇ ਵਿੱਚ ਵੀ ਡਿੱਗਣ ਦੀ ਸਮੱਸਿਆ ਬਹੁਤ ਘੱਟ, ਇੱਕ ਸੌ ਗਿਆਰਾਂ ਸੈਂਟੀਮੀਟਰ ਦਾ ਕੱਦ ਹੈ। ਜੇਕਰ ਆਪਾਂ ਦੇ ਝਾੜ ਦੀ ਗੱਲ ਕਰੀਏ ਤਾਂ ਇੱਕ ਸੌ ਆਪਣਾ ਪੈਂਤੀ ਪੈਂਤੀ ਕੁਇੰਟਲ ਤੋਂ ਲੈ ਕੇ ਅਠੱਤੀ ਕੁਇੰਟਲ ਤੱਕ ਇਸ ਵੈਰਾਈਟੀ ਝਾੜ ਦੇ ਸਕਦੀ ਹੈ। ਬਾਕੀ ਜੇਕਰ ਆਪਾਂ ਸਹੀ ਸਮੇਂ ਪਨੀਰੀ ਤਿਆਰ ਕਰਕੇ, ਸਹੀ ਸਮਾਂ ਦਿਨਾਂ ਦੇ ਵਿੱਚ ਪਨੀਰੀ ਤਿਆਰ ਕਰਕੇ ਆਪਾਂ ਖੇਤਾਂ ਦੇ ਵਿੱਚ ਲਗਾਉਣੇ ਆ, ਸਹੀ ਸਮਾਂ ਆਪਾਂ ਯੂਰੀਆ ਖਾਦ ਦਿੰਦੇ ਹਾਂ, ਤੇ ਇਹ ਆਪਣੇ ਖੇਤਾਂ ਦੇ ਵਿੱਚ ਪੈਂਤੀ ਕੁਇੰਟਲ ਤੋਂ ਲੈ ਕੇ ਅਠੱਤੀ ਕੁਇੰਟਲ ਤੱਕ ਝਾੜ ਵੈਰਾਈਟੀ ਦੇ ਸਕਦੀ। ਬਿਮਾਰੀ ਬਹੁਤ ਘੱਟ ਪੈਂਦੀ, ਡਿੱਗਣ ਦੀ ਸਮੱਸਿਆ ਬਹੁਤ ਘੱਟ ਹੈ। ਬਾਕੀ ਇਹਨਾਂ ਦੋਨਾਂ ਵੈਰਾਈਟੀਆਂ ਦੀ ਆਪਣੀਆਂ ਵੀਡੀਓ, ਫੁੱਲ ਵੀਡੀਓ ਆਪਾਂ YouTube channel ਤੇ ਆਪਾਂ ਪਹਿਲਾਂ ਅਪਲੋਡ ਕਰ ਚੁੱਕੇ ਹਾਂ। ਬਾਕੀ ਤੁਸੀਂ ਪੂਰੀ ਜਾਣਕਾਰੀ ਉਸ ਵੀਡੀਓ ਵਿੱਚ ਲੈ ਸਕਦੇ ਹੋ। ਤੇ ਇਸ ਤੋਂ ਅਗਲੀ ਵੈਰਾਈਟੀ ਆਉਂਦੀ ਜੀ ਆਪਣੀ ਪੀ ਆਰ ਇੱਕ ਸੌ ਛੱਬੀ ਵੈਰਾਈਟੀ। ਇਸ ਤੋਂ ਪਹਿਲਾਂ ਜਿਹੜੀ ਆਪਣੀ supreme ਇੱਕ ਸੌ ਦਸ ਹੈ, ਇੱਕ ਆਪਣੀ ਪ੍ਰਾਈਵੇਟ ਕਿਸਮ ਹੈ। ਜਿਹੜੀ ਆਪਣੀ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਹੈ, ਇੱਕ ਆਪਣੀ ਪੰਜਾਬ ਯੂਨੀਵਰਸਿਟੀ ਲੁਧਿਆਣਾ ਦੀ ਸਿਫਾਰਸ਼ ਕੀਤੀ ਵੈਰਾਈਟੀ ਹੈ। ਤੇ ਜਿਹੜੀ ਆਪਣੀ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਹੈ, ਇੱਕ ਆਪਣੇ ਘੱਟ ਸਮੇਂ ਵਿੱਚ ਪੱਕਣ ਵਾਲੀ ਵੈਰਾਈਟੀ, ਜਿਹੜੇ ਵੀਰ ਆਪਣੇ ਮੱਕੀ ਲਗਾਉਂਦੇ ਨੇ ਜਾਂ ਆਪਣੇ ਮੂੰਗੀ ਬੀਜਦੇ ਨੇ, ਕਿਉਂਕਿ ਜਿਹੜੀ ਆਪਾਂ ਜੇਕਰ ਆਪਾਂ ਇਹਦੀ ਬਿਜਾਈ ਥੋੜ੍ਹਾ ਲੇਟ ਕਰਦੇ ਹਾਂ ਤਾਂ ਫਿਰ ਆਪਾਂ ਝਾੜ ਵਧੀਆ ਲੈ ਸਕਦੇ ਹਾਂ। ਅਗੇਤੀ ਬਿਜਾਈ ਜਿਹੜੀ ਆਪਣੀ ਪੀ ਆਰ ਇੱਕ ਸੌ ਛੱਬੀ ਦੀ ਤਾਂ ਝਾੜ ਆਪਣਾ ਪੂਰਾ ਨਹੀਂ ਲੈ ਸਕਦੇ। ਤੇ ਇਹਦੀ ਜਿਹੜੀ ਹਾਈਟ ਹੈ ਆਪਣੀ ਇੱਕ ਸੌ ਦੋ ਸੈਂਟੀਮੀਟਰ, ਯਾਨੀ ਕਿ ਸੌ ਸੈਂਟੀਮੀਟਰ ਦੇ ਲਗਭਗ ਇਸ ਦੀ ਹਾਈਟ ਹੁੰਦੀ ਹੈ, ਕੱਦ ਹੁੰਦਾ। ਡਿੱਗਣ ਦੀ ਸਮੱਸਿਆ ਇਹਦੇ ਵਿੱਚ ਵੀ ਬਹੁਤ ਘੱਟ ਹੈ, ਯਾਨੀ ਕਿ ਨਹੀਂ ਡਿੱਗਦੀ। ਤੇ ਇਹ ਲਵਾਈ ਤੋਂ, ਪਨੀਰੀ ਲਵਾਈ ਤੋਂ ਤਕਰੀਬਨ ਤਰਾਨਵੇਂ ਤੋਂ ਪਚਾਨਵੇਂ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ ਵੈਰਾਈਟੀ।
ਤੇ ਇਹਦਾ ਜਿਹੜਾ ਟੋਟਲ ਸਮਾਂ ਮੰਨ ਕੇ ਆਪਾਂ ਇੱਕ ਸੌ ਵੀਹ ਦਿਨਾਂ ਦੇ ਵਿੱਚ ਲਗਭਗ ਪੱਕ ਕੇ ਤਿਆਰ ਹੁੰਦੀ ਹੈ ਆਪਣੇ ਖੇਤ ਦੇ ਵਿੱਚ। ਬਾਕੀ ਥੋੜ੍ਹਾ ਕੁ ਜ਼ਮੀਨ ਦਾ ਹਿਸਾਬ ਕਿਤਾਬ ਹੋ ਜਾਂਦਾ, ਕਿਉਂਕਿ ਭਾਰੀਆਂ ਜ਼ਮੀਨਾਂ, ਡਾਕਾ ਜ਼ਮੀਨਾਂ ਵਿੱਚ ਥੋੜ੍ਹਾ ਕੁ ਦੋ ਚਾਰ ਦਿਨ ਵੱਧ ਲੈ ਸਕਦੇ ਨੇ। ਕੱਦ ਛੋਟਾ ਹੋਣ ਦੇ ਕਾਰਨ ਡਿੱਗਣ ਦੀ ਸਮੱਸਿਆ ਬਹੁਤ ਘੱਟ ਹੈ, ਬਿਮਾਰੀ ਇਸ ਵਿੱਚ ਵੀ ਘੱਟ ਆਉਂਦੀ ਹੈ। ਜੇਕਰ ਆਪਾਂ ਜ਼ਿਆਦਾ ਲੇਟ ਕਰਦੇ ਹਾਂ, ਫਿਰ ਆਪਾਂ ਨੂੰ ਇਹ ਜਿਹੜੀ ਹਲਦੀ ਰੋਗ ਆਪਣੀ ਜਾਉਣ ਦੀ ਸਮੱਸਿਆ ਆ ਸਕਦੀ ਹੈ। ਤੇ ਵੈਸੇ ਪੀ ਆਰ ਛੱਬੀ ਬਾਰੇ ਕਿਸਾਨ ਬਾਰੇ ਆਪਣੇ ਬਹੁਤ ਜਾਣਦੇ ਨੇ। ਤੇ ਜਿਹੜੀ ਆਪਣੀ ਬਿਮਾਰੀ ਦੀ ਗੱਲ ਕਰੀਏ, ਜਿਹੜੀ ਆਪਣੀ ਸੁਪਰੀਮ ਝੋਨੇ ਤਾਂ ਬਿਮਾਰੀ ਵੈਸੇ ਵੀ ਬਹੁਤ ਘੱਟ ਆਉਂਦੀ। ਜਿਹੜੀ ਆਪਣੀ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਹੈ, ਇਹ ਵੈਰਾਈਟੀ ਜਿਹੜੀ ਆਪਣੇ ਦੋ ਹਜ਼ਾਰ ਬਾਈ ਦੇ ਵਿੱਚ ਨਾ ਇਹਦੇ ਵਿੱਚ ਬੌਣੇ ਰੋਗ ਦੀ ਸਮੱਸਿਆ ਆਈ ਸੀ, ਯਾਨੀ ਕਿ ਉਹ ਹੋਰ ਵੈਰਾਈਟੀਆਂ ਦੇ ਵਿੱਚ ਵੀ ਆਈ ਸੀ। ਵੈਸੇ ਉਸ ਏਰੀਏ ਦੇ ਵਿੱਚ ਜ਼ਿਆਦਾ ਲੱਗਣ ਹੋਣ ਦੇ ਕਾਰਨ ਜ਼ਿਆਦਾ ਇਹ ਜ਼ਿਆਦਾ ਆਪਣੇ ਚਰਚਾ ਦੇ ਵਿੱਚ ਸੀ ਵੀ ਬੌਣਾ ਰੋਗ ਇਸ ਨੂੰ ਜ਼ਿਆਦਾ ਆਉਂਦਾ, ਤੇ ਉਹ ਦੋ ਹਜ਼ਾਰ ਬਾਈ ਦੇ ਵਿੱਚ ਦੇਖਿਆ ਗਿਆ ਸੀ, ਜਿਹਦੇ ਵਿੱਚ ਆਪਣੇ ਬੂਟੇ ਥੋੜ੍ਹੇ ਕੁ ਛੋਟੇ ਰਹਿ ਜਾਂਦੇ ਨੇ। ਬਾਕੀ ਇਹਦੀ ਵੀਡੀਓ ਆਪਾਂ ਦਵਾ ਹੋਰ ਅਪਲੋਡ ਕਰ ਦਾਂਗੇ ਵੀ ਕਿਸ ਤਰ੍ਹਾਂ ਬਿਮਾਰੀ ਆਪਣੀ ਸ਼ੁਰੂ ਹੁੰਦੀ ਹੈ ਖੇਤਾਂ ਦੇ ਵਿੱਚ, ਕਿਉਂਕਿ ਇਹ ਵੀ ਬਿਮਾਰੀ ਆਪਣੇ ਪਨੀਰੀ ਤੋਂ ਹੀ ਸ਼ੁਰੂ ਹੁੰਦੀ ਹੈ ਬੌਣੇ ਰੋਗ ਦੀ। ਜੇਕਰ ਆਪਾਂ ਉਦੋਂ ਕੰਟਰੋਲ ਕਰਦੇ ਹਾਂ ਤਾਂ ਆਪਣੇ ਖੇਤਾਂ ਦੇ ਵਿੱਚ ਬਿਮਾਰੀ ਨਹੀਂ ਆ ਸਕਦੀ। ਤੇ ਇਹ ਤਿੰਨ ਵੈਰਾਈਟੀਆਂ ਨੇ ਘੱਟ ਸਮੇਂ ਦੇ ਵਿੱਚ ਪੱਕਣ ਵਾਲੀਆਂ ਵੈਰਾਈਟੀਆਂ, ਬਹੁਤ ਵਧੀਆ ਝਾੜ, ਘੱਟ ਪਾਣੀ, ਘੱਟ ਖਰਚਾ ਤੇ ਘੱਟ ਦਿਨਾਂ ਦੇ ਵਿੱਚ ਪੱਕਣ ਵਾਲੀਆਂ ਵੈਰਾਈਟੀਆਂ ਨੇ। ਤੇ ਇਹ ਆਪਣੇ ਜਿਵੇਂ ਪੂਸਾ ਝੋਨਾ ਇਸ ਵਾਰ ਬੰਦ ਜਾਣੀ ਕਿ ਨਾ ਮਾਤਰ ਲੱਗਣ ਜਾ ਰਿਹਾ ਹੈ, ਤਾਂ ਉਹਦੇ ਬਦਲੇ ਦੇ ਵਿੱਚ ਇਹ ਤਿੰਨ ਵੈਰਾਈਟੀਆਂ ਜਾਣੀ ਕਿ ਸੁਪਰੀਮ ਵੀ, ਆਪਣੀ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਵੀ ਬਹੁਤ ਵਧੀਆ ਝਾੜ ਦੇ ਸਕਦੀਆਂ ਨੇ ਤੇ ਵਧੀਆ ਝਾੜ, ਬਿਮਾਰੀ ਵੀ ਘੱਟ ਪੈਂਦੀ ਹੈ। ਤੇ ਇਹ ਤਿੰਨ ਵੈਰਾਈਟੀਆਂ ਆਪਾਂ ਜਿਹੜੇ ਵੀ ਵੀਰ ਆਪਣੇ ਕਿਸਾਨ ਵੀਰ ਇਹਨਾਂ ਵਰੈ ਤਿੰਨਾਂ ਵੈਰਾਈਟੀਆਂ 'ਚੋਂ ਜਿਹੜਾ ਕੋਈ ਨਵਾਂ ਲਾਉਣ ਜਾ ਰਿਹਾ ਤਾਂ ਉਹ ਆਪਣੇ ਥੋੜ੍ਹੇ ਏਰੀਏ ਵਿੱਚ ਪਹਿਲਾਂ ਟਰਾਇਲ ਕਰਕੇ ਦੇਖਣ, ਜੇਕਰ ਵਧੀਆ ਝਾੜ ਆਉਂਦਾ ਤਾਂ ਅਗਲੇ ਸਾਲ ਆਪਣੇ ਏਰੀਏ ਦੇ ਵਿੱਚ ਵਧਾ ਸਕਦੇ ਨੇ। ਤੇ ਬਾਕੀ ਵੈਰਾਈਟੀਆਂ ਬਹੁਤ ਵਧੀਆ ਨੇ, ਝਾੜ ਪੱਖੋਂ ਵੀ, ਬਿਮਾਰੀ ਜਾਣੀ ਕਿ ਬਿਮਾਰੀ ਵੀ ਘੱਟ ਪੈਂਦੀ ਹੈ ਤੇ ਡਿੱਗਣ ਦੀ ਸਮੱਸਿਆ ਵੀ ਬਹੁਤ ਘੱਟ ਹੈ। ਤੇ ਬਾਕੀ ਇਹ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।